ਨੇਰਾ ਮਲ ਗਈ। ਹੋ ਦੁੱਧ ਕੋਈ ਡੋਲਣੀ ਚ ਪਾਉਣ ਲੱਗਿਆ ਤੇ ਠੇਕੇ ਉੱਤੇ ਪਿੰਡ ਇਕੱਠਾ ਹੋਣ ਲੱਗਿਆ। ਹੋ ਪੀਂਦੇ ਸੀ ਜੋ ਪਊਆ, ਹੋ ਪੀਂਦੇ ਸੀ ਜੋ ਪਊਆ ਅਧੀਆਣੇ ਮੰਗਦੇ, ਤੇ ਲੱਭਦੀ ਜਵਾਨੀ ਫਿਰੇ ਬੂਟੇ ਭੰਗਦੇ, ਤੇ ਲੱਭਦੀ ਜਵਾਨੀ ਫਿਰੇ ਬੂਟੇ ਭੰਗਦੇ। ਉਹ ਡੇਰੇ ਵਿੱਚੋਂ ਆਵੇ ਵਾਸ਼ਨਾ ਪਈ ਖੀਰ ਦੀ, ਉਹ ਹਰ ਰੋਜ਼ ਹੁੰਦੀ ਐ ਦੀਵਾਲੀ ਪੀਰ ਦੀ। ਉਹ ਡੇਰੇ ਵਿੱਚੋਂ ਆਵੇ ਵਾਸ਼ਨਾ ਪਈ ਖੀਰ ਦੀ, ਹਰ ਰੋਜ਼ ਹੁੰਦੀ ਐ ਦੀਵਾਲੀ ਪੀਰ ਦੀ। ਬਾਲਣੀ ਜੇ ਅੱਗ ਚੁੱਲ੍ਹੇ ਦੋ ਡੰਗ ਵੇ, ਤੂੰ ਵੀ ਕੋਈ ਵੇਖ ਅਜ਼ਮਾ ਕੇ ਢੰਗ ਵੇ। ਉਹ ਖੌਰੇ ਤੇਰੀ ਹੋਵੇ ਜੈ ਜੈਕਾਰ ਸੱਜਣਾ, ਰੱਬ ਰੱਬ ਕਰ ਲੈ ਵਪਾਰ ਸੱਜਣਾ, ਉਹ ਰੱਬ ਰੱਬ ਕਰ ਲੈ ਵਪਾਰ ਸੱਜਣਾ। ਹੋ ਖੁਰਾਕ ਮਾੜੀ ਰਹੇ ਨਾ ਸਰੀਰ ਕੰਮ ਦੇ, ਟੈਸਟ ਟਿਊਬਾਂ 'ਚ ਜਵਾਕ ਜੰਮਦੇ।
ਰਾਈਟ।
ਚੋਰਾਂ ਨਾਲੋਂ ਵੱਧ ਕੇ ਤੇ ਬਾਬੇ ਲੁੱਟਦੇ, ਕਿਰਤੀ ਵੀ ਮਿਹਨਤਾਂ ਤੋਂ ਜਾਂਦੇ ਛੁੱਟਦੇ। ਉਹ ਲੜੀ ਜਾਂਦੇ ਮਾਇਆ ਪਿੱਛੇ ਸਾਧ ਮਿੱਤਰੋ, ਸੱਚ ਪੁੱਛੋ ਆਉਂਦਾ ਨਹੀਂ ਸਵਾਦ ਮਿੱਤਰੋ, ਸੱਚ ਪੁੱਛੋ ਆਉਂਦਾ ਨਹੀਂ ਸਵਾਦ ਮਿੱਤਰੋ। ਦੋ ਕੁ ਲਾਈਨਾਂ ਮੇਰੇ ਵੀਰ ਗਿੱਲ ਰੌਂਤੇ ਦੀਆਂ ਲਿਖੀਆਂ, ਉਹ ਅਕਸਰ ਅਸੀਂ ਮੇਲਿਆਂ ਤੇ ਗਾਉਂਦੇ ਹਾਂ। ਹੋ ਕਹਿ ਕੇ ਬੋਲ ਪੁਗਾਉਂਦੇ ਜਿਹੜੇ, ਖੱਟਿਆ ਖਾਣ ਜ਼ੁਬਾਨਾਂ ਦਾ। ਰੌਂਤੇ ਵਾਲਾ ਗਿੱਲ ਫੈਨ ਆ ਇਹੋ ਜਿਹੇ ਇਨਸਾਨਾਂ ਦਾ। ਹੋ ਅੱਜ ਕੱਲ੍ਹ ਭਾਵੇਂ ਕਰਨ ਤਰੱਕੀ, ਹੋ ਬੇਜ਼ੁਬਾਨੇ ਬੰਦੇ, ਪਰ ਬਹੁਤੀ ਦੇਰ ਨਹੀਂ ਚੱਲਦੇ ਮਿੱਤਰੋ ਦੋ ਨੰਬਰ ਦੇ ਧੰਦੇ। ਹੋ ਪਰ ਬਹੁਤੀ ਦੇਰ ਨਹੀਂ ਚੱਲਦੇ ਮਿੱਤਰੋ ਦੋ ਨੰਬਰ ਦੇ ਧੰਦੇ। ਹੋ ਖਰੀਆਂ ਗੱਲਾਂ ਗਾਉਂਦੇ ਜਿਹੜੇ, ਹੋ ਮਿੱਤਰੋ ਘੱਟ ਗਵੱਈਏ। ਹੋ ਬਹੁਤੇ ਤਾਂ ਮਾਰਨ ਨੂੰ ਫਿਰਦੇ ਸ਼ਾਰਟਕੱਟ ਗਵੱਈਏ। ਹੋ ਕੇਰਾਂ ਤਾਂ ਹਿੱਟ ਹੋ ਜਾਂਦੇ ਗਾ ਗਾਣੇ ਗੰਦੇ ਮੰਦੇ, ਪਰ ਬਹੁਤੀ ਦੇਰ ਨਹੀਂ ਚੱਲਦੇ ਮਿੱਤਰੋ ਦੋ ਨੰਬਰ ਦੇ ਧੰਦੇ। ਬਹੁਤੀ ਦੇਰ ਨਹੀਂ ਚੱਲਦੇ ਮਿੱਤਰੋ ਦੋ ਨੰਬਰ ਦੇ ਧੰਦੇ। ਸ਼ੁਕਰੀਆ, ਮਿਹਰਬਾਨੀ।